ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਤੇ ਸਰਦੀ ਦੇ ਮੌਸਮ ਵਿੱਚ ਮੁਰਗੀ ਨੂੰ ਠੰਡ ਲੱਗ ਜਾਂਦੀ ਹੈ ਤੇ ਮੁਰਗੀ ਨੂੰ ਕਾਫੀ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰਾ ਦੇਖਿਆ ਕਰੋ ਤਾਂ ਜੋ ਪੂਰੀ ਤਰ੍ਹਾਂ ਸਮਝ ਆ ਸਕੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰ ਵੀ ਤੁਹਾਨੂੰ ਅੱਗੇ ਤੋਂ ਅੱਗੇ ਮੁਰਗੀ ਪਾਲਣ ਬਾਰੇ ਵੀਡੀਓ ਦੀ ਜਾਣਕਾਰੀ ਮਿਲ ਸਕੇ। ਤਾਂ ਮੁਰਗੀ ਨੂੰ ਠੰਡ ਦੇ ਮੌਸਮ 'ਚ ਕਾਫੀ ਬਿਮਾਰੀਆਂ ਲੱਗ ਜਾਂਦੀਆਂ ਹਨ। ਤਾਂ ਇਹਨਾਂ ਬਿਮਾਰੀਆਂ ਨੂੰ ਠੀਕ ਕਰਨ ਲਈ ਘਰ ਵਿੱਚ ਦੇਸੀ ਇਲਾਜ ਵਰਤਿਆ ਜਾਂਦਾ ਹੈ। ਤਾਂ ਬਿਮਾਰੀਆਂ ਇਹਨਾਂ ਨੂੰ, ਜਿਵੇਂ ਮੁਰਗੀ ਕਰ ਕਰ ਦੀ ਆਵਾਜ਼ ਕਰਦੀ ਹੈ, ਉੱਪਰ ਦੀ ਮੂੰਹ ਫੁਲਾ ਕੇ ਸਾਹ ਲੈਂਦੀ ਹੈ, ਛਿੱਕਾਂ ਆਦਿ ਆਉਂਦੀਆਂ ਹਨ ਅਤੇ ਨੱਕ ਵਿੱਚੋਂ ਪਾਣੀ ਆਉਂਦਾ ਹੈ। ਤਾਂ ਇਹਨਾਂ ਬਿਮਾਰੀਆਂ ਨੂੰ ਠੀਕ ਕਰਨ ਲਈ ਘਰ 'ਚੋਂ ਦੇਸੀ ਇਲਾਜ ਹੈ। ਤਾਂ ਇਹਨਾਂ ਨੂੰ ਕਾੜ੍ਹਾ ਬਣਾ ਕੇ ਦਿੱਤਾ ਜਾਂਦਾ ਹੈ, ਜਿਵੇਂ 200 ਗ੍ਰਾਮ ਲਸਣ, 200 ਗ੍ਰਾਮ ਅਦਰਕ, ਤਾਂ 50 ਗ੍ਰਾਮ ਅਜਵਾਇਣ ਤੇ 20 ਲੌਂਗ, ਵੱਡੀ ਇਲਾਚੀ, 20 ਵੱਡੀ ਇਲਾਚੀਆਂ। ਜੇ ਪੰਸਾਰੀ ਦੀ ਦੁਕਾਨ ਤੋਂ ਤੁਲਸੀ ਮਿਲੇ ਤਾਂ ਤੁਲਸੀ ਦੀਆਂ ਪੱਤੀਆਂ ਤੇ ਐਲੋਵੇਰਾ, ਜੋ ਕਿ ਐਲੋਵੇਰਾ ਵਿੱਚ ਵਿਟਾਮਿਨ ਈ ਹੁੰਦਾ ਹੈ। ਜੇ ਕੋਈ ਵੀ ਮੁਰਗੀ ਨੂੰ ਲੰਗੜਾਪਣ ਆਉਂਦਾ ਹੈ ਤਾਂ ਵਿਟਾਮਿਨ ਈ ਦੀ ਕਮੀ ਕਾਰਨ ਸੈੱਟ ਹੋ ਜਾਂਦਾ ਹੈ, ਕਿਉਂਕਿ ਐਲੋਵੇਰਾ 'ਚ ਵਿਟਾਮਿਨ ਈ ਮਿਲਦਾ ਹੈ। ਤੇ ਇਹਨਾਂ ਚੀਜ਼ਾਂ ਨੂੰ ਗੁੜ ਆਦਿ, ਗੁੜ 200 ਗ੍ਰਾਮ ਗੁੜ ਤੇ ਇਹਨਾਂ ਨੂੰ ਜਾਂ ਦੌਰੀ 'ਚ ਕੁੱਟ ਕੇ ਜਾਂ ਇਹਨਾਂ ਨੂੰ ਚੀਜ਼ਾਂ ਨੂੰ ਮਿਕਸੀ 'ਚ ਗ੍ਰਾਈਂਡਰ ਕਰਕੇ ਤਾਂ ਇਹਨਾਂ ਨੂੰ 4 ਲੀਟਰ ਪਾਣੀ 'ਚੋਂ ਕਿਸੇ ਭਾਂਡੇ 'ਚ ਪਾ ਕੇ ਤੇ ਇਹਨਾਂ ਦਾ ਉਬਾਲਾ ਦਵਾਇਆ ਜਾਂਦਾ ਹੈ, ਤਾਂ ਕਾੜ੍ਹਾ ਤਿਆਰ ਹੋ ਜਾਂਦਾ ਹੈ। ਤਾਂ ਫਿਰ ਮੁਰਗੀਆਂ ਨੂੰ ਇਹ ਕਾੜ੍ਹਾ ਛਾਣ ਕੇ ਵੱਖ ਕਰ ਲਿਆ ਜਾਂਦਾ ਹੈ। ਕਿਸੇ ਦੂਸਰੇ ਭਾਂਡੇ ਵਿੱਚ ਛਾਣ ਕੇ ਕਾੜ੍ਹਾ ਵੱਖ ਕਰ ਲਿਆ ਜਾਂਦਾ ਹੈ। ਤਾਂ ਜਿਵੇਂ ਪਾਣੀ ਦੇ ਡਰਿੰਕਰ 5 ਲੀਟਰ ਦੇ ਹੁੰਦੇ ਹਨ, ਤਾਂ ਜਾਂ ਡਰਿੰਕਰ 1.5 ਲੀਟਰ ਦਾ ਹੈ ਤੇ ਵੱਡਾ 5 ਲੀਟਰ ਦਾ ਹੈ। ਇਹਨਾਂ 'ਚੋਂ 5 ਲੀਟਰ ਦੇ ਡਰਿੰਕਰ 'ਚੋਂ 5 ਲੀਟਰ ਪਾਣੀ ਭਰ ਕੇ ਤਾਂ ਉਹਨਾਂ 'ਚੋਂ ਕਾੜ੍ਹੇ ਦਾ ਦੋ ਗਲਾਸ ਕਾੜ੍ਹਾ ਪਾਣੀ 'ਚ ਪਾਉਣਾ ਹੈ 5 ਲੀਟਰ 'ਚ, ਤਾਂ ਇਹਨਾਂ ਮੁਰਗੀਆਂ ਨੂੰ ਪਿਲਾਇਆ ਜਾਂਦਾ ਹੈ। ਤਾਂ ਲਗਾਤਾਰ 3 ਦਿਨ ਲਈ ਦਿੱਤਾ ਜਾਂਦਾ ਹੈ। ਤਾਂ ਜਿਹੜਾ ਵਿਅਰਥ ਕਾੜ੍ਹਾ ਬਣਾਇਆ ਸੀ ਤੇ ਕੱਲ੍ਹ ਨੂੰ ਉਹ ਵੀ ਘੋਲ ਲਿਆ ਜਾਂਦਾ ਹੈ। ਦੁਬਾਰਾ 4 ਲੀਟਰ ਦਾ 3 ਲੀਟਰ ਪਾਣੀ ਪਾ ਕੇ ਤਾਂ ਉਹਨਾਂ ਦੁਬਾਰੇ ਕਾੜ੍ਹੇ ਨੂੰ ਘੋਲਿਆ ਜਾਂਦਾ ਹੈ। ਜਿਹੜਾ ਮਟੀਰੀਅਲ ਬਚਿਆ ਹੁੰਦਾ ਹੈ, ਤਾਂ ਫਿਰ ਕਾੜ੍ਹਾ ਤਿਆਰ ਹੋ ਜਾਂਦਾ ਹੈ। ਤਾਂ ਫਿਰ ਲਗਾਤਾਰ 2-3 ਦਿਨ ਕਾੜ੍ਹਾ ਪਾਉਣਾ ਹੈ, ਤਾਂ ਮੁਰਗੀਆਂ ਦਾ ਸਾਰੀ ਬਿਮਾਰੀ ਦੂਰ ਚਲੀ ਜਾਵੇਗੀ। ਜਿੰਨੀ ਵੀ ਇਨਫੈਕਸ਼ਨ, ਘਰ ਘਰ ਦੀ ਆਵਾਜ਼ ਜਾਂ ਛਿੱਕਾਂ ਆਦਿ ਜਾਂ ਹੋਰ ਕੋਈ ਵੀ ਬਿਮਾਰੀਆਂ ਲੱਗੀਆਂ ਹੋਣ ਠੰਡ ਦੇ ਮੌਸਮ ਵਿੱਚ, ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਤਾਂ ਘਰ 'ਚੋਂ ਆਪਾਂ ਨੂੰ ਪਤਾ ਹੀ ਹੈ, ਦੇਸੀ ਇਲਾਜ ਹੈ। ਜੇ ਬਾਹਰੋਂ ਦੀਆਂ ਦਵਾਈਆਂ ਖਰੀਦੋਗੇ ਤਾਂ ਇੱਕ ਤਾਂ ਤੁਹਾਨੂੰ ਮਹਿੰਗੀਆਂ ਮਿਲਣਗੀਆਂ, ਦੂਜਾ ਪੈਸਾ ਬਰਬਾਦ ਹੋਵੇਗਾ। ਤਾਂ ਘੱਟ ਪੈਸਾ ਲਗਾ ਕੇ ਮੁਰਗੀ ਦੀਆਂ ਬਿਮਾਰੀਆਂ ਠੀਕ ਕੀਤੀਆਂ ਜਾਂਦੀਆਂ ਹਨ।